ਇਹ ਨਵੀਂ ਦਿੱਖ ਦਿੱਤੀ ਗਈ ਹੈ ਡੇਰਾ ਬਾਬਾ ਪੰਜਾਬ ਸਿੰਘ ਤਾਜੋਕੇ। ਤੁਹਾਨੂੰ ਅਸੀਂ ਦੀਵਾਨ ਹਾਲ ਵੀ ਦਿਖਾ ਰਹੇ ਹਾਂ। ਤਪ ਸਥਾਨ ਡੇਰਾ ਸੰਤ ਬਾਬਾ ਪੰਜਾਬ ਸਿੰਘ, ਜਿੱਥੇ ਕਥਾਵਾਚਕ, ਦੀਵਾਨ ਵਗੈਰਾ ਲੱਗਦੇ ਨੇ ਤੇ ਸਾਹਮਣੇ ਗੁਰੂ ਕਾ ਲੰਗਰ ਹੈ। ਬਹੁਤ ਹੀ ਵਧੀਆ ਤਰੀਕੇ ਨਾਲ ਬਾਬਾ ਬੂਟਾ ਸਿੰਘ ਦੀ ਅਗਵਾਈ ਦੇ ਵਿੱਚ ਗੁਰੂ ਘਰ ਨੂੰ ਬਣਾਇਆ ਗਿਆ। ਤੁਹਾਨੂੰ ਅੰਦਰ ਵੀ ਲੈ ਕੇ ਚੱਲਾਂਗੇ। ਡੇਰਾ ਸੰਤ ਬਾਬਾ ਪੰਜਾਬ ਸਿੰਘ ਤਪ ਸਥਾਨ, ਜਿੱਥੇ ਸੰਗਤਾਂ ਦੀਆਂ ਹਰ ਮਨੋਕਾਮਨਾ ਪੂਰਨ ਹੁੰਦੀਆਂ ਹਨ। ਤੁਹਾਨੂੰ ਇਸ ਦੇ ਗੁਰੂ ਘਰ ਦੇ ਵਿੱਚ ਉੱਨੀ ਸੌ ਸੱਤਰ ਵਾਲਾ ਗੱਡਾ ਅਤੇ ਕੰਡੈਂਸਾ ਕਾਰ ਵੀ ਦਿਖਾਵਾਂਗੇ। ਡੇਰਾ ਸੰਤ ਬਾਬਾ ਪੰਜਾਬ ਸਿੰਘ ਵਿਖੇ ਜੋ ਤੁਹਾਨੂੰ ਅਸੀਂ ਗੱਡਾ ਦਿਖਾ ਰਹੇ ਹਾਂ, ਉੱਨੀ ਸੌ ਸੱਤਰ ਵੇਲੇ ਦਾ ਇਹ ਗੱਡਾ ਹੈ। ਇਸੇ ਗੱਡੇ 'ਤੇ ਹੀ ਗੁਰੂ ਘਰ ਵਿਖੇ ਜੋ ਮਾਲ ਡੰਗਰ ਰੱਖਿਆ ਹੋਇਆ ਹੈ, ਬਲਦਾਂ ਦੀ ਜੋੜੀ ਨਾਲ ਇਸ ਗੱਡੇ 'ਤੇ ਹੀ ਹਰਾ ਚਾਰਾ ਲੈ ਕੇ ਆਉਂਦੇ ਸੀ। ਇੱਕ ਤੁਹਾਨੂੰ ਹੋਰ ਜਾਣਕਾਰੀ ਦੇ ਦਈਏ ਕਿ ਜਦੋਂ ਕੋਈ ਪਿੰਡ ਦੇ ਵਿੱਚ ਵਿਆਹ ਹੁੰਦਾ ਸੀ ਤਾਂ ਨਾਨਕਾ ਮੇਲ ਵੀ ਕਈ ਵਾਰੀ ਇਸੇ ਗੱਡੇ ਨੂੰ ਸਜਾ ਕੇ ਇਸ ਗੱਡੇ ਉੱਪਰ ਨਾਨਕਾ ਮੇਲ ਵਿਆਹ ਵਾਲੇ ਘਰ ਆਉਂਦਾ ਸੀਗਾ। ਟਾਇਰ ਬੜੀ ਮੋਟੀ ਗੋਡੀ ਦੀ ਗੁੱਡੀ ਦੇ ਪਾਏ ਹੋਏ ਨੇ, ਵੱਡੇ ਵੱਡੇ ਟਾਇਰ ਪਾਏ ਹੋਏ ਨੇ। ਇਹ ਉੱਨੀ ਸੌ ਸੱਤਰ ਦਾ ਗੱਡਾ ਹੈ, ਤੁਹਾਨੂੰ ਜੋ ਅਸੀਂ ਦਿਖਾ ਰਹੇ ਹਾਂ। ਅੱਜ ਕੱਲ੍ਹ ਪੁਰਾਣੀਆਂ ਚੀਜ਼ਾਂ ਕਿੱਥੇ ਰਹਿ ਗਈਆਂ? ਇਹ ਵੀ ਕੋਈ ਸ਼ੌਂਕੀ ਬੰਦਾ ਹੁੰਦਾ ਜੋ ਇਹਨਾਂ ਚੀਜ਼ਾਂ ਨੂੰ ਸਾਂਭ ਸੰਭਾਲ ਕਰਕੇ ਰੱਖਦਾ। ਤੁਹਾਨੂੰ ਹੁਣ ਅਸੀਂ ਉਹ ਕਾਰ ਵੀ ਦਿਖਾਵਾਂਗੇ, ਕੰਡੈਂਸਾ ਬੜੇ ਸ਼ੌਂਕ ਨਾਲ ਰੱਖੀ ਹੋਈ ਹੈ ਕਾਰ ਉਹ। ਪੀ ਵੀ ਜ਼ੀਰੋ ਪੰਜ ਬੀ ਜ਼ੀਰੋ ਦੋ ਸੌ ਇਕਾਨਵੇਂ ਕੰਡੈਂਸਾ ਕਾਰ ਬੜੇ ਸ਼ੌਂਕ ਨਾਲ ਰੱਖੀ ਹੋਈ ਹੈ ਡੇਰਾ ਸੰਤ ਬਾਬਾ ਪੰਜਾਬ ਸਿੰਘ ਵਿਖੇ ਬਾਬਾ ਬੂਟਾ ਸਿੰਘ ਜੀ ਵੱਲੋਂ। ਇਹ ਕਾਰ ਲੀਡਰਾਂ ਕੋਲੇ, ਮੰਤਰੀਆਂ ਕੋਲੇ ਹੁੰਦੀ ਸੀ, ਪਰ ਅੱਜ ਕੱਲ੍ਹ ਇਹ ਕਾਰ ਤੁਹਾਨੂੰ ਬਹੁਤ ਹੀ ਘੱਟ ਦੇਖਣ ਨੂੰ ਮਿਲੂਗੀ। ਪਰ ਡੇਰਾ ਸੰਤ ਬਾਬਾ ਪੰਜਾਬ ਸਿੰਘ ਤਾਜੋਕੇ ਵਿਖੇ ਪੂਰੀ ਸਾਂਭ ਸੰਭਾਲ ਨਾਲ ਇਹ ਕੰਡੈਂਸਾ ਕਾਰ ਉੱਨੀ ਸੌ ਚੁਰਾਨਵੇਂ ਮਾਡਲ ਰੱਖੀ ਹੋਈ ਹੈ, ਜੋ ਪੂਰੀ ਵਧੀਆ ਚਾਲੂ ਹਾਲਤ ਦੇ ਵਿੱਚ ਹੈ।
ਗੱਡੀ ਖੜ੍ਹੀ ਦਾ ਵੀ ਟੌਰ ਬਣਦੀ ਹੈ, ਜਦੋਂ ਲੰਘਦੀ ਹੈ ਰੋਡ 'ਤੇ ਤਾਂ ਅਗਲਾ ਖੜ੍ਹ ਖੜ੍ਹ ਦੇਖਦਾ ਵੀ ਵਾਕਈ ਕਿਸੇ ਚੰਗੇ ਲੀਡਰ ਬੰਦੇ ਦੀ ਗੱਡੀ ਜਾ ਰਹੀ ਹੈ। ਇਹਦੇ ਨਾਲ ਹੀ ਇਹ ਜੋ ਬੱਸ ਤਿਆਰ ਕੀਤੀ ਗਈ ਹੈ, ਮਿੰਨੀ ਬੱਸ, ਗੁਰੂ ਮਾਨਿਓ ਗ੍ਰੰਥ ਡੇਰਾ ਬਾਬਾ ਪੰਜਾਬ ਸਿੰਘ ਤਾਜੋਕੇ ਵਿਖੇ ਪਾਲਕੀ ਸਾਹਿਬ, ਜੋ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਜਦੋਂ ਕਿਸੇ ਘਰ ਦੇ ਵਿੱਚ ਕੋਈ ਸਮਾਗਮ ਹੁੰਦਾ ਹੈ, ਪਾਲਕੀ ਸਾਹਿਬ ਤਿਆਰ ਕੀਤੀ ਗਈ ਹੈ ਬਹੁਤ ਹੀ ਵਧੀਆ ਤਰੀਕੇ ਨਾਲ। ਵਾਹਿਗੁਰੂ ਵਾਹਿਗੁਰੂ ਲਿਖੋ ਵੀਡੀਓ ਦੇ ਵਿੱਚ, ਸੰਤ ਬਾਬਾ ਪੰਜਾਬ ਸਿੰਘ ਜੀ ਮਿਹਰ ਕਰਨਗੇ। ਪੁਰਾਣੇ ਵਿਰਸੇ ਨੂੰ ਦਰਸਾਉਂਦਾ ਹੋਇਆ ਡੇਰਾ ਸੰਤ ਬਾਬਾ ਪੰਜਾਬ ਸਿੰਘ ਸਿੰਘ ਤਾਜੋਕੇ ਵਿਖੇ ਸਰਾਂ ਦਾ ਜੋ ਗੇਟ ਹੈ, ਪੁਰਾਣੇ ਪੁਰਾਤਨ ਸਮਿਆਂ ਨੂੰ ਦੀ ਯਾਦ ਤਾਜ਼ਾ ਕਰਦਾ ਹੈ ਗੇਟ। ਬੜੇ ਕੁੰਡੇ ਲਾਏ ਹੋਏ ਨੇ, ਏਕਮਕਾਰ ਲਿਖਿਆ ਹੋਇਆ ਦੋਨੇ ਪਾਸੇ। ਵੈਸੇ ਸ਼ੌਂਕ ਹੁੰਦਾ, ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ। ਇਹ ਸਰਾਂ ਦਾ ਗੇਟ ਹੈ ਗੁਰਦੁਆਰਾ ਸਾਹਿਬ ਵਿਖੇ, ਜਿੱਥੇ ਸੰਗਤਾਂ ਲਈ ਆਰਾਮ ਘਰ ਬਣਾਇਆ ਗਿਆ। ਹੁਣ ਤੁਹਾਨੂੰ ਅਸੀਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਰਬਾਰ ਸਾਹਿਬ ਲੈ ਕੇ ਚੱਲਾਂਗੇ। ਉਹ ਸਾਹਮਣੇ ਗੁਰਦੁਆਰਾ ਸਾਹਿਬ ਹੈ, ਦਰਬਾਰ ਸਾਹਿਬ ਲੈ ਕੇ ਚੱਲਾਂਗੇ। ਇੱਧਰ ਨਾਲ ਹੀ ਧੰਨ ਧੰਨ ਬਾਬਾ ਪੰਜਾਬ ਸਿੰਘ ਤਾਜੋਕੇ ਵਿਖਿਆ ਦਾ ਤਪ ਸਥਾਨ ਹੈ, ਇਹਦੇ ਵੀ ਦਰਸ਼ਨ ਕਰਾਵਾਂਗੇ। ਧੰਨ ਧੰਨ ਬਾਬਾ ਪੰਜਾਬ ਸਿੰਘ ਜੀ ਤਾਜੋਕੇ, ਜਿਨ੍ਹਾਂ ਦਾ ਤਪ ਸਥਾਨ ਹੈ, ਦਰਸ਼ਨ ਕਰਾ ਰਹੇ ਹਾਂ ਤੁਹਾਨੂੰ। ਸੰਗਤਾਂ ਦਸਵੀਂ ਵਾਲੇ ਦਿਨ ਵੱਡੀ ਗਿਣਤੀ ਵਿੱਚ ਨਤਮਸਤਕ ਹੋ ਕੇ ਮਨ ਦੀਆਂ ਮੁਰਾਦਾਂ ਪੂਰੀਆਂ ਕਰਦੇ ਨੇ। ਨਾਲ ਹੀ ਇਸ ਦੇ ਜੋ ਅਖੰਡ ਜੋਤ ਚੱਲਦੀ ਹੈ, ਤੁਹਾਨੂੰ ਉਸ ਦੇ ਵੀ ਦਰਸ਼ਨ ਕਰਵਾ ਰਹੇ ਹਾਂ। ਬੜੀ ਸ਼ਕਤੀ ਵਾਲੀ ਜਗ੍ਹਾ ਇਹ ਸਥਾਨ ਹੈ, ਜਿੱਥੇ ਸੰਗਤਾਂ ਦਸਵੀਂ ਵਾਲੇ ਦਿਨ ਨਤਮਸਤਕ ਹੋ ਕੇ ਪਰਿਵਾਰਾਂ ਦੀ ਸੁੱਖ ਸ਼ਾਂਤੀ ਅਤੇ ਚੜ੍ਹਦੀ ਕਲਾ ਲਈ ਅਰਦਾਸ ਬੇਨਤੀਆਂ ਕਰਦੇ ਨੇ। ਇਸ ਦੇ ਸਾਹਮਣੇ ਨਿਸ਼ਾਨ ਸਾਹਿਬ ਜੀ। ਨਾਲ ਹੀ ਤੁਹਾਨੂੰ ਅਸੀਂ ਉਹ ਦਰਖਤ ਦਿਖਾ ਰਹੇ ਹਾਂ ਬਣ ਦਾ, ਜਿੱਥੇ ਸੰਤ ਬਾਬਾ ਪੰਜਾਬ ਸਿੰਘ ਜੀ ਨੇ ਲੰਮਾ ਸਮਾਂ ਤਪੱਸਿਆ ਕੀਤੀ ਇਸ ਬਣ ਥੱਲੇ। ਦੱਸਦੇ ਨੇ ਕਿ ਸੰਤ ਬਾਬਾ ਪੰਜਾਬ ਸਿੰਘ ਜੀ ਨੇ ਬਚਨ ਕੀਤੇ ਸੀ ਕਿ ਵੀ ਜੰਗਲ ਦੇ ਵਿੱਚ ਮੰਗਲ ਲੱਗ ਜਾਵੇਗਾ। ਉਹਨਾਂ ਦਾ ਕਿਹਾ ਹੋਇਆ ਬਿਲਕੁਲ ਸੱਚ ਸਾਬਤ ਹੋਇਆ। ਵਾਕਿਆ ਹੀ ਜੰਗਲ ਦੇ ਵਿੱਚ ਮੰਗਲ ਲੱਗਿਆ। ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ ਦਰਬਾਰ ਸਾਹਿਬ ਦੇ। ਪਾਠੀ ਸਿੰਘਾਂ ਵੱਲੋਂ ਪੂਰੀ ਮਰਯਾਦਾ ਨਾਲ ਪਾਠ ਕੀਤਾ ਜਾ ਰਿਹਾ ਹੈ। ਬਹੁਤ ਹੀ ਵਧੀਆ ਤਰੀਕੇ ਨਾਲ ਦਰਬਾਰ ਸਾਹਿਬ ਨੂੰ ਬਣਾਇਆ ਅਤੇ ਸਜਾਇਆ ਗਿਆ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਭ ਤੇ ਮਿਹਰ ਭਰਿਆ ਹੱਥ ਰੱਖਣ, ਚੜ੍ਹਦੀਆਂ ਕਲਾਂ ਵਿੱਚ ਰੱਖਣ। ਤੁਹਾਨੂੰ ਅਸੀਂ ਹੁਣ ਉਸ ਸਥਾਨ ਦੇ ਦਰਸ਼ਨ ਕਰਵਾ ਰਹੇ ਹਾਂ। ਸੰਤ ਬਾਬਾ ਜੋਗਿੰਦਰ ਸਿੰਘ ਜੀ, ਜਿਨ੍ਹਾਂ ਨੇ ਲੰਮਾ ਸਮਾਂ ਇਸ ਸਥਾਨ ਤੇ ਮੁੱਖ ਸੇਵਾਦਾਰ ਵਜੋਂ ਸੇਵਾ ਕੀਤੀ। ਸੰਤ ਬਾਬਾ ਗੰਗਨ ਸਿੰਘ ਜੀ, ਜਿਨ੍ਹਾਂ ਨੇ ਵੀ ਇਸ ਸਥਾਨ ਤੇ ਲੰਮਾ ਸਮਾਂ ਸੇਵਾ ਕੀਤੀ। ਸੰਤ ਬਾਬਾ ਛੋਟਾ ਸਿੰਘ ਜੀ, ਜਿਨ੍ਹਾਂ ਨੇ ਕਾਫੀ ਲੰਮਾ ਸਮਾਂ ਡੇਰਾ ਸੰਤ ਬਾਬਾ ਪੰਜਾਬ ਸਿੰਘ ਵਿਖੇ ਸੇਵਾ ਕੀਤੀ। ਤੁਹਾਨੂੰ ਦੱਸ ਦਈਏ ਕਿ ਸੰਤ ਬਾਬਾ ਛੋਟਾ ਸਿੰਘ ਜੀ ਮਾਰਕੀਟ ਕਮੇਟੀ ਦੇ ਕਾਫੀ ਸਮਾਂ ਚੇਅਰਮੈਨ ਵਜੋਂ ਵੀ ਆਪਣੀਆਂ ਸੇਵਾਵਾਂ ਨਿਭਾਈਆਂ। ਤੁਹਾਨੂੰ ਸੰਤ ਬਾਬਾ ਪੰਜਾਬ ਸਿੰਘ ਜੀ ਦੇ ਦਰਸ਼ਨ ਕਰਵਾ ਰਹੇ ਹਾਂ, ਜਿਨ੍ਹਾਂ ਦੇ ਅਸ਼ੀਰਵਾਦ ਸਦਕਾ ਹਰ ਕਾਰਜ ਸੰਗਤਾਂ ਦੇ ਸਫਲ ਹੁੰਦੇ ਨੇ। ਬ੍ਰਹਮਲੀਨ ਸੰਤ ਬਾਬਾ ਗੁਰਚਰਨ ਸਿੰਘ ਜੀ ਤਾਜੋਕੇ, ਜਿਨ੍ਹਾਂ ਨੇ ਕਾਫੀ ਲੰਮਾ ਸਮਾਂ ਇਸ ਸਥਾਨ ਤੇ ਦਿਨ ਰਾਤ ਸੇਵਾ ਕੀਤੀ। ਹੁਣ ਇਸ ਸਮੇਂ ਇਸ ਸਥਾਨ ਤੇ ਮੁੱਖ ਸੇਵਾਦਾਰ ਵਜੋਂ ਬਾਬਾ ਬੂਟਾ ਸਿੰਘ ਜੀ ਤਾਜੋਕੇ ਸੇਵਾ ਕਰ ਰਹੇ ਨੇ। ਕਾਫੀ ਕੁਛ ਬਦਲ ਚੁੱਕਿਆ ਹੈ, ਨਵੀਂ ਦਿੱਖ ਦਿੱਤੀ ਗਈ ਹੈ। ਤੁਹਾਨੂੰ ਦਿਖਾ ਰਹੇ ਹਾਂ ਜੋ ਲੰਗਰ ਹਾਲ ਨਵੇਂ ਤਰੀਕੇ ਨਾਲ ਬਣਾਇਆ ਗਿਆ।
ਡੇਰਾ ਸੰਤ ਬਾਬਾ ਪੰਜਾਬ ਸਿੰਘ ਜੀ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣ, ਸਭ ਦੇ ਘਰਾਂ ਦੇ ਵਿੱਚ ਸੁੱਖ ਸ਼ਾਂਤੀ ਅਤੇ ਚੜ੍ਹਦੀ ਕਲਾ ਬਣਾਈ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।